ਪਹਿਲਾਂ ਅਸੀਂ ਬੈਕਸਟਰ ਵੀਰੇ ਦੀ ਦੁਕਾਨ ਤੋਂ ਭਾਂਡੇ ਲੈ ਕੇ ਜਾਂਦੇ ਹੁੰਦੇ ਸੀ, ਅੱਜ ਐਕਸਰੇ ਲੈ ਕੇ ਚੱਲੇ ਆਂਗੇ। ਅਸੀਂ ਐਕਸਰੇ ਕਰਾ ਕੇ ਇੱਧਰ ਦੁਕਾਨ ਤੇ ਆ ਗਏ ਸੀ ਕਿਉਂਕਿ ਹਸਪੀਟਲ ਜਾਣਾ ਸੀਗਾ, ਹਲੇ ਐਕਸਰੇ ਕਰਾ ਲਿਆ।
ਤੇ ਐਕਸਰੇ ਨਾੜੀ ਆ ਵੀਰੇ ਦੇ ਗੁਆਂਢ 'ਚ ਹੀ ਆ, ਉੱਥੋਂ ਐਕਸਰੇ ਕਰਾਇਆ ਸੀਗਾ।
ਹਾਂਜੀ, ਤੇ ਤਾਂ ਕਰਕੇ ਅਸੀਂ ਇੱਧਰ ਆ ਗਏ ਸੀ ਕਿ ਇੱਥੇ ਜਾ ਕੇ ਬਹਿ ਜਾਂਦੇ ਆਂਗੇ।
ਤੇ ਦਵਾਈ ਵੀ ਮੰਗਾਉਣੀ ਸੀਗੀ, ਫਿਰ ਵੀਰੇ ਨੂੰ ਹੀ ਕਹਤਾ ਵੀ ਦਵਾਈ ਮੰਗਾ ਦਿਓ ਵੀਰੇ।
ਕੀ ਗੱਲ, ਅੱਜ ਸਾਰਾ ਪ੍ਰੋਗਰਾਮ ਹੁਣ ਸਾਰਾ ਹਜੇ ਰੋਕ ਕੇ ਆਪਾਂ ਐਕਸਰੇ ਵੱਲ ਹੋ ਗਏ, ਦਵਾਈ ਜ਼ਿਆਦਾ ਵਧੀਆ ਲੰਘ ਲੱਗਦੀ ਆ। ਇਹ ਕਾਹਦਾ ਕਰਾ ਲਿਆ ਅੱਜ?
ਅਸੀਂ ਕਿਹਾ ਵੀਰਾ ਵਿਹਲਾ ਨਾ ਨਾ ਰਵੇ, ਥੋੜਾ ਜਿਹਾ ਅਸੀਂ ਆ ਜਾਈਏ, ਕੰਮ ਲਾ ਲਈਏ।
ਕੰਮ ਲਾ ਦੇ।
ਕੰਮ ਲੱਗ ਇਹ ਬੈਕ ਦਾ ਸੀਗਾ ਵੀਰੇ।
ਨਹੀਂ, ਅੱਛਾ ਅੱਛਾ, ਹਾਂ
ਬੈਕ ਪੇਨ ਦਾ, ਹਾਂਜੀ। ਉਹ ਕਿਸੇ ਆਂਟੀ ਨੇ ਮੈਨੂੰ ਕਹਿਤਾ ਸੀਗਾ ਵੀ ਹੱਡੀ ਵੱਧ ਰਹੀ ਹੈਗੀ, ਡਰਾਤਾ ਸੀਗਾ।
ਨਹੀਂ, ਉਹ ਡਾਕਟਰ ਨੇ ਕੋਈ?
ਨਹੀਂ ਨਹੀਂ, ਪਿੰਡਾਂ ਵਾਲੇ ਡਾਕਟਰ ਹੁੰਦੇ ਨੇ।
ਨਹੀਂ, ਉਹ ਪਿੰਡ ਦਾਈਆਂ ਨਹੀਂ ਹੁੰਦੀਆਂ ਜਿਵੇਂ ਉਦਾਂ।
ਮੈਂ ਤਾਂ ਚੰਗਾ ਇਹ ਸਮੇਂ ਨਾਲ ਦਾਈਆਂ ਸੀ, ਪਰ ਹੁਣ ਅੱਗੇ ਡਾਕਟਰ ਆ ਗਏ, ਹੁਣ ਠੀਕ ਆ, ਉਹਨਾਂ ਨਾਲ ਮਾੜਾ ਮੋਟਾ ਧਰਨ ਧੁੰਨ ਕਢਾ ਲਿਆ ਕਰੋ, ਬਸ ਹੋਰ ਇਸ ਤੋਂ ਵੱਧ ਨਾ ਚੱਲਿਆ ਕਰੋ।
ਨਹੀਂ ਨਹੀਂ, ਅਸੀਂ ਤਾਂ ਹੀ ਅਸੀਂ ਕਿਹਾ ਵੀ ਇੱਕ ਵਾਰ ਫਿਰ ਵੀ
ਹਾਂ ਹਾਂ,
ਅਸੀਂ ਕਿਹਾ ਐਕਸਰੇ ਕਰਾ ਲਈਏ।
ਸ਼ੱਕ ਜਿਹਾ ਦੂਰ ਕਰ ਲਈਏ।
ਇਹ ਹੈ ਕੁਝ ਨਹੀਂ ਹੁੰਦਾ ਭੈਣੇ, ਜਿੱਦਾਂ ਨਾ ਮਾੜਾ ਮੋਟਾ ਮਸਲ ਪੇਨ ਹੋ ਜਾਂਦੀ ਹੈ। ਕੀ ਗੱਲ, ਕੋਈ ਚੱਕ ਚੁੱਕ ਲੈਂਦਾ ਬੰਦਾ ਕੁਝ ਕੋਈ।
ਹਾਂਜੀ, ਇੰਨਾ ਹੀ ਆ। ਉਹ ਕਹੀ ਚਲਾ ਲਈ ਸੀ ਜ਼ਿਆਦਾ।
ਚਲੋ ਜੀ, ਬਸ
ਉਹਨੇ ਦਾ ਕੰਮ ਨਹੀਂ ਕੀਤਾ, ਇਹਨੇ ਪੈਸੇ ਲਵਾਈ ਜਾਣੇ।
ਇੰਨੇ ਚਿਰ 'ਚ, ਇੰਨੇ 'ਚ ਤਾਂ ਕੰਮ ਵਧੀਆ ਸਰ ਜਾਣਾ ਸੀ ਜਿੰਨੇ ਲਾਤੇ ਉੱਤੇ।
ਚਲੋ, ਹੈ ਤਾਂ ਮੈਡੀਸਨ ਲੈ ਲਈ ਉੱਧਰੋਂ ਤੁਸੀਂ?
ਹਾਂਜੀ।
ਕੋਈ ਨੀ, ਬੈਠੋ। ਅੱਜ ਮੈਂ ਦੀਵਾਲੀ ਤੋਂ ਬਾਅਦ ਅੱਜੇ ਟਾਈਮ ਲੱਗਿਆ ਤੁਹਾਡਾ ਵੀ।
ਵਿਹਲੇ ਹੋਏ ਅੱਜ ਹੈ ਮਾੜਾ।
ਹਾਂ,
ਉਹ ਵੀ ਅਸੀਂ ਹੁਣ ਡਾਕਟਰ ਕਰਕੇ ਆ ਗਏ, ਅਸੀਂ ਭਾਂਡੇ ਲੈਣ ਆਏ ਨਹੀਂ ਹੈਗੇ ਹੁਣ, ਕਿਉਂਕਿ ਡੈਡੀ ਕਹਿੰਦੇ ਐਵੇਂ ਪੈਸੇ ਖਰਚੀ ਜਾਂਦੇ ਹੋ ਰੋਜ਼ ਆ ਕੇ।
ਹੁਣ ਡਾਕਟਰਾਂ ਵੱਲ ਨੂੰ, ਹੁਣ ਇਹਦੇ ਨਾਲ ਤਾਂ ਭਾਂਡੇ ਹੀ ਲੈ ਲਿਆ ਕਰੋ।
ਉਹੀ ਤਾਂ ਹੈ।
ਆਹ ਵੀ ਗੱਲ ਸਹੀ ਹੈ।
ਮੈਨੂੰ ਤਾਂ ਚਾਰ ਪੈਸੇ ਵਟਾਓ।
ਮੈਂ ਸੋਚਦੀ ਹਾਂ ਜਿੰਨੇ ਚਿਰ ਜਿੰਨੇ ਦਵਾਈ ਤੇ ਲਾ ਕੇ ਆਏ, ਓਨੇ ਚਿਰ ਲਿੰਟ ਰੋਲਰ ਆ ਜਾਣਾ ਸੀਗਾ।
ਲੈ ਆ ਵੀ ਵਧੀਆ ਚੀਜ਼ ਆ ਗਈ।
ਉਹ ਸਰਦੀਆਂ ਆ ਗਈਆਂ, ਚੀਜ਼ ਨਵੀਂ ਆ ਗਈ।
ਹੂੰ।
ਇੱਕ ਗੱਲ ਹੈ, ਇਹ ਚੀਜ਼ ਜਿਵੇਂ ਲਿੰਟ ਰਿਮੂਵਰ, ਜਿਵੇਂ ਜਿਹੜਾ ਵੀ ਕੱਪੜਾ ਪੁਰਾਣੇ ਤੋਂ ਪੁਰਾਣਾ ਮੈਂ ਕਹਿੰਦਾ ਚੱਕ ਲਓ, ਜੇ ਫੇਰ ਤਾਂ ਲੂਜ ਹੀ ਜਦੇ ਖਤਮ ਕਰ ਦਿੰਦਾ।
ਹਾਂਜੀ। ਹੂੰ।
ਹਾਂਜੀ।
ਚਲੋ ਡਿਜ਼ਾਈਨ ਵੀ ਦੋ ਦੋ
ਕਈ ਕਈ ਬਹੁਤ ਵਰਤਦੇ ਨੇ, ਮੈਂ ਨਹੀਂ ਕਦੇ ਵਰਤਦਾ।
ਇਹ ਪ੍ਰਿਤਵੀਰ ਜੀ ਬਹੁਤ ਵਰਤਦੇ ਆ।
ਆ ਗਏ ਹੁਣ ਤਾਂ।
ਪਹਿਲਾਂ ਪਿਛਲੇ ਸਾਲ ਮੰਮੀ ਕਹਿੰਦੇ ਰਹੇ ਲੈ ਕੇ ਦੇ ਦੇ, ਲੈ ਕੇ, ਮੈਂ ਲਿੰਟ ਰੋਲਰ ਜਾਂ ਦੂਸਰਾ ਮੰਗਾਤਾ ਸੀਗਾ
ਹਾਂ, ਉਹ
ਉਹ ਚੇ
ਮੈਨੂਅਲ, ਉਹ ਦਸਤਾਰ ਜੋਗਾ ਕਰ ਦਿੰਦਾ।
ਨਹੀਂ ਚੱਕਦਾ ਭੈਣੇ ਉਹ। ਹਾਂ, ਬਟ ਉਹ ਜਾਣੀ ਊਂ ਫਰੈਸ਼ ਕਰ ਦਿੰਦਾ ਚੀਜ਼ਾਂ ਨੂੰ।
ਪਰ ਇਹ ਕੱਪੜਿਆਂ ਲਈ ਆਹ ਠੀਕ ਆ,
ਹੂੰ।
ਕੱਪੜਿਆਂ ਲਈ ਵਧੀਆ, ਗਰਮ ਕੱਪੜੇ ਨੇ ਜਿੰਨੇ ਵੀ, ਐਨ ਕਲੀਨ ਚਿੱਟ, ਬਹੁਤ ਵਧੀਆ ਬਣਾ ਦਿੰਦਾ।
ਕੱਪੜਿਆਂ ਲਈ ਗਰਮ ਬਹੁਤ। ਅਸੀਂ ਵੀ ਜਦੋਂ ਪਿਛਲੇ ਸਾਲ ਬੰਟੀ ਦੇ ਵਿਆਹ ਨੂੰ ਗਏ ਸੀਗੇ, ਉਹ ਮਾਮੇ ਦੇ ਮੁੰਡੇ ਕੋਲ ਸੀਗਾ, ਉਹਨੇ ਮੇਰੇ ਕੋਟ ਜਿਹਾ ਸੀ, ਲੌਂਗ ਕੋਟ, ਉਹਨੇ ਇੰਨਾ ਸੋਹਣਾ ਕਰਤਾ ਸੀਗਾ।
ਇੱਕ ਨਾ ਭੈਣੇ, ਮੈਂ ਉਹ ਵੀ ਤੁਹਾਨੂੰ ਕਹਿਣਾ ਸੀ ਰਵੀ ਜੀ, ਵੀ ਆਪਣੇ ਨਾ ਤੁਹਾਡੇ, ਚਲੋ ਜਿੰਨੇ ਹੁਣ ਸਾਰੀ ਦੁਨੀਆ ਐਡ ਦੇਖਦੀ ਹੈ, ਤੁਹਾਡੇ ਨਾਲ ਬੈਠਦੇ ਨੇ, ਇਹਨੂੰ ਐਡ ਕਹਿ ਲਓ ਚਾਹੇ ਆਪਣੀਆਂ ਗੱਲਾਂ ਕਹਿ ਲਓ ਜੋ ਕਰਦੇ ਆ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਸਾਨੂੰ ਨਾ ਕਈਆਂ ਦੇ ਫੋਨ ਆਉਂਦੇ ਨੇ ਵੀ ਉਹ ਸਾਡਾ ਇੰਸਟਾ ਦਾ ਪੇਜ ਬਣਾਉਣਾ, ਉਹ ਕਰਨਾ।
ਹਾਂਜੀ।
ਉਹ ਅਸੀਂ ਤੁਹਾਨੂੰ ਇਹਨਾਂ ਨੂੰ ਦੱਸਾਂਗੇ ਵੀ ਹੁਣ ਜਿੰਨੀ ਜਲਦੀ ਹੋ ਗਏ ਉਹ ਤੇ ਤੁਹਾਨੂੰ ਚੀਜ਼ਾਂ ਵੀ ਪਾਇਆ ਕਰਾਂਗੇ
ਫਿਰ ਤੁਹਾਨੂੰ ਉਹਦੇ ਉੱਤੇ ਦੇਖਣ ਨੂੰ ਸਾਰੀਆਂ ਕੁਛ ਮਿਲ ਜਾ ਕਰੂ ਵੀ ਡੀਲ ਕੀ ਚੱਲਦੀ ਆ।
ਸਾਰਾ। ਨਾਲੇ ਕੋਈ ਕੱਲ ਨੂੰ ਚਾਹੇ ਉਹ ਵੀਡੀਓ ਕਾਲ ਕਰਨ, ਰਾਤ ਵੀ ਸਾਨੂੰ ਲੰਡਨ ਤੋਂ ਆ ਕੇ ਹਟੀ ਆ ਕਾਲ, ਇੰਗਲੈਂਡ ਤੋਂ ਵੀ ਆਈ ਆ, ਉਹਨਾਂ ਨੂੰ ਵੀ ਉਹ ਦੱਸਣਾ ਸਾਡਾ, ਉਹ ਪੁੱਛਦੇ ਨੇ ਵੀ ਇੰਸਟਾ ਦਾ ਪੇਜ, ਉਹ ਅਸੀਂ ਅਪਡੇਟ ਤਾਂ ਕੋਈ ਨਹੀਂ ਕੀਤਾ ਸੀ, ਪਰ ਹੁਣ ਆਈਟਮਾਂ ਦੇਖ ਈਜ਼ੀ ਹੋ ਜਾਂਦਾ।
ਅੱਛਾ ਜੀ। ਹੂੰ। ਉਹ ਕਿਉਂਕਿ ਫਿਰ ਬੰਦਾ ਉੱਥੇ ਆਈਟਮਾਂ ਦੇਖ ਲੈਂਦਾ ਹੋਰ ਵੀ, ਹਾਂ ਸੌਖਾ ਹੋ ਜਾਂਦਾ।
ਬਾਕੀ ਕੋਈ ਨਹੀਂ, ਹੁਣ ਸਾਰਿਆਂ ਨੂੰ ਵੀਡੀਓ ਕਾਲ ਅਸੀਂ ਫ੍ਰੀ ਆ, ਜਦੋਂ ਮਰਜ਼ੀ ਹੁਣ ਉਹਨਾਂ ਨੂੰ ਕੋਈ ਕਾਲ ਕਰਨੀ ਆ ਕੁਝ ਸਾਰਿਆਂ ਲਈ।
ਹਾਂ, ਹੁਣ ਇੰਟਰਨੈਸ਼ਨਲ ਬੰਦਿਆਂ ਲਈ ਟਾਈਮ ਕੱਢਣਾ ਵਾ।
ਸਾਨੂੰ ਕਮੈਂਟ ਵੀ ਆਉਂਦੇ ਨੇ, ਕਹਿੰਦੇ ਹੁਣ ਹੋ ਗਏ ਫ੍ਰੀ ਸਾਡੇ ਵਾਸਤੇ।
ਹਾਂ,
ਮੈਂ ਕਿਹਾ ਚਲੋ ਜ਼ਰੂਰੀ ਹੈ ਸਾਰੇ।
ਉਹ
ਕਿਉਂਕਿ ਦੀਵਾਲੀ ਤੱਕ ਤਾਂ ਵੈਸੇ ਹੀ ਜ਼ਿਆਦਾ ਉਹ ਸੀਗਾ।
ਕਈ ਵਿਚਾਰੇ ਬਾਹਲੇ ਭੋਲੇ ਹੁੰਦੇ ਨੇ, ਉਹ ਹੇਅਰ ਐਡਰੈਸ ਲਈ ਪੁੱਛੀ ਜਾਂਦੇ ਨੇ। ਫਿਰ ਕਿਸੇ ਹੋਰ ਬੰਦੇ ਨੇ ਥੱਲੇ ਕਮੈਂਟ ਕੀਤਾ, ਉਹ ਕਹਿੰਦਾ ਦੱਸਿਆ ਤਾਂ ਹੋਇਆ, ਕਹਿੰਦਾ ਵੀਡੀਓ, ਕਹਿੰਦਾ ਧਿਆਨ ਨਾਲ ਦੇਖਿਆ ਕਰ।
ਹਾਂ, ਪਤਾ ਨਹੀਂ ਕੋਈ ਜ਼ਿਆਦਾ ਗੁੱਸੇ 'ਚ ਹੋਇਆ ਬੈਠਾ ਸੀ, ਕਹਿੰਦਾ ਤੁਹਾਨੂੰ ਸਮਝ ਨਹੀਂ ਆਉਂਦੀ ਤੁਸੀਂ ਤਾਂ ਲੈ ਜਾਂਦੇ।
ਉਹ ਚਲੋ ਕਈ ਵਿਚਾਰੇ ਹੁਣ ਜਿਵੇਂ ਇੰਸਟਾ ਤੱਕ ਪਹੁੰਚੇ ਨਹੀਂ ਸੀ, ਅੱਜ ਇੰਸਟਾ ਦੇਖ ਰਹੇ ਨੇ, ਉਹ ਫਿਰ ਵੀ ਨਹੀਂ ਨੌਲੇਜ ਆਉਂਦੀ ਉਹ ਚੀਜ਼ ਦੀ।
ਹਾਂਜੀ ਹਾਂਜੀ ਹਾਂ।
ਉਹ
ਹਾਂਜੀ।
ਨਹੀਂ ਹਾਂਜੀ।
ਕਈ ਆਂਟੀ ਵੀ ਦੱਸਦੇ ਨੇ, ਕਹਿੰਦੇ ਮੈਂ ਸਿਰਫ ਵੀਡੀਓ ਚੱਲਦੀ ਚੱਲਦੀ ਬਾਰ-ਬਾਰ ਕੱਢ ਕੇ ਸਕਰੀਨਸ਼ਾਟ ਲਿਆ ਨੰਬਰ ਦਾ,
ਹਾਂ।
ਹੂੰ।
ਫਿਰ ਆਈਟਮਾਂ ਦਾ ਚਲੋ ਹੋ ਜਾਂਦਾ।
ਉਹ ਆਂਟੀ ਕਈ ਵਾਰ ਮੈਂ ਬੀਬੀਆਂ ਦਾ ਕੰਮ ਆ, ਕਈਆਂ ਘੱਟ ਚਲਾਉਂਦੀਆਂ ਨੇ।
ਕਈ ਵਾਰ ਨਾ ਬੰਦਾ ਜਿਵੇਂ ਮਤਲਬ ਪੂਰੀ ਵੀਡੀਓ ਨਹੀਂ ਦੇਖਦਾ, ਅੱਧੀ ਦੇਖ ਕੇ ਬੰਦਾ ਸੋਚ ਲੈਂਦਾ ਹੈ ਵੀ ਹਾਂ ਵੀ ਆਹ ਚੀਜ਼ ਆਪਾਂ ਵੀ ਕਈ ਚੀਜ਼ਾਂ 'ਚ ਇਦਾਂ ਹੀ ਕਰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂ, ਬੰਦ ਕਰ ਦਿਓ। ਚਲੋ ਹੁਣ ਮੈਨੂੰ ਤਾਂ ਇਹ ਲਾਲਚ ਆ ਵੀ ਤੁਸੀਂ ਆਏ ਤਾਂ ਹੈਗੇ ਹੋ, ਥੋੜਾ ਜਿਹਾ ਸਾਡੀਆਂ ਹੁਣ ਡਿਸਪਲੇ ਆਈਟਮਾਂ ਇਹਨਾਂ ਨੂੰ ਦਿਖਾ ਵੀ ਦਿਓ ਜ਼ਰੂਰੀ ਇੱਕ ਵਾਰ।
ਚਲੋ ਵੀਰੇ ਦਿਖਾਉਂਦੇ ਹੁਣ ਸੋਹਣਾ।
ਗੱਲ ਤਾਂ ਤੁਹਾਡੀ ਪ੍ਰੋਬਲਮ ਦੀ ਚੱਲਦੀ ਸੀ, ਮੈਂ ਗੱਲ ਇੱਧਰ ਨੂੰ ਲੈ ਗਿਆ।
ਬਾਕੀ ਤਾਂ ਠੀਕ ਆ, ਹਰ ਵਾਰੀ ਨਵੇਂ ਭਾਂਡੇ ਆ ਜਾਂਦੇ
ਆਹ ਦਿਖਾਓ ਵੀਰੇ ਯਾਰ, ਆਹ
ਨਵੇਂ ਬਣ ਗਏ
ਆ।
ਬਹੁਤ ਸੋਹਣਾ ਲੱਗਿਆ ਮੈਨੂੰ ਆਹ ਜਿਹੜੇ ਕੱਪ ਨੇ ਜੈਪਨੀਜ਼ ਵਾਲੇ ਹਨਾ,
ਇਹ। ਹਾਂਜੀ ਹਾਂ, ਉੱਦਾਂ ਵੀ ਸੂਟ ਕੇਸ ਦਾ ਵਧੀਆ, ਨਾਲ ਟੈਚੀ ਵਧੀਆ, ਲੈਦਰ ਲੁੱਕ ਚ ਪੈਕ ਹੈ ਜੀ ਸਾਰਾ।
ਗਿਫਟ ਵਾਲੀ ਚੀਜ਼ ਆ। ਇਹ ਕਿਉਂਕਿ ਆਮ ਤੌਰ ਤੇ ਇਹਨਾਂ ਦੀ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਚਾਈਨਾ ਜਾਪਾਨ ਵਾਲਿਆਂ ਦੇ।
ਬਸ ਆਹ ਚੀਜ਼ ਆ ਜੀ, ਆ ਲੌਕ ਲੱਗ ਗਿਆ। ਅਮਿਤਾਭ ਬੱਚਨ ਉਹਨਾਂ ਦੀਆਂ ਫਿਲਮਾਂ ਵਾਂਗੂ ਚੱਕ ਕੇ ਏਅਰਪੋਰਟਾਂ ਤੇ ਜਿਵੇਂ ਮਰਜ਼ੀ ਨਿਕਲ ਲਈਏ।
ਸਿੰਘ ਸਾਹਿਬ ਨੇ ਤਾਂ ਪਲਾਨ ਵੀ ਕਰ ਲਿਆ ਕਿਹਨੂੰ ਗਿਫਟ ਦੇਣਾ ਇਹ।
ਅੱਛਾ ਜੀ,
ਮੈਂ ਇੱਕ ਕਹਿੰਦੀ ਕਹਿੰਦੀ ਇਹਦੀ ਕੁਆਲਿਟੀ ਦੂਆ ਕੱਪ ਚੱਕ ਕੇ ਦੇਖਿਆ ਵੀ ਫਰਕ ਆ।
ਵਧੀਆ, ਜਿਵੇਂ ਵਰਸਾਚੇ ਵਾਲੇ ਪ੍ਰਿੰਟ ਆਏ ਹੋਏ ਨੇ, ਕਾਫੀ ਵਧੀਆ ਬ੍ਰਾਂਡਾਂ ਦੇ ਪ੍ਰਿੰਟ ਨੇ।
ਹੂੰ ਹੂੰ ਬਹੁਤ ਸੋਹਣਾ। ਨਹੀਂ ਬਹੁਤ ਸੋਹਣਾ ਲੱਗਦਾ।
ਨਹੀਂ, ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ।
ਇਹ ਸਾਰਿਆਂ ਦਾ ਡਿਜ਼ਾਈਨ ਇੱਕ ਹੀ ਆ ਵੀਰੇ ਕਿ ਡਿਫਰੈਂਟ ਡਿਫਰੈਂਟ ਨੇ?
ਵਧੀਆ ਨੇ, ਅਲੱਗ-ਅਲੱਗ ਹੋਣਗੇ ਜੀ, ਕਈ ਕੁਆਂਟੀਟੀ ਬਹੁਤ ਹੈ ਇਹਨਾਂ ਦੀ। ਇਸ ਟਾਈਮ ਆਇਆ ਦੀਵਾਲੀ ਤੋਂ ਬਾਅਦ ਇਹ ਆ, ਇਹ ਸਾਰਾ ਇੰਪੋਰਟ ਹੁੰਦਾ ਮਾਲ ਕਈ ਵਾਰ ਨਾ।
ਅੱਛਾ ਜੀ। ਇਹਦਾ ਮਤਲਬ ਗਿਫਟਿੰਗ ਲਈ ਵਾਲੀ ਵਧੀਆ ਆਈਟਮ ਆ।
ਹਾਂਜੀ ਹਾਂਜੀ, ਬਹੁਤ ਪ੍ਰਿੰਟ ਹੋਣਗੇ ਜੀ।
ਹੂੰ।
ਪਰ ਇਹ ਕੀ ਕਹਿੰਦੇ ਆ, ਜੇ ਦੀਵਾਲੀ ਤੇ ਹੁੰਦਾ ਕਿੰਨਾ ਕਿਸੇ ਦਾ ਫਾਇਦਾ ਹੋ ਜਾਂਦਾ ਦੀਵਾਲੀ ਤੇ।
ਹਾਂਜੀ ਹਾਂਜੀ, ਆ ਲਓ।
ਆਹ ਕਿੰਨਾ ਸੋਹਣਾ ਡਿਜ਼ਾਈਨ ਵਾਲਾ, ਕਲਾਸਿਕ ਹੀ ਆ ਐਨ ਪੂਰਾ।
ਹਾਂਜੀ ਹਾਂਜੀ, ਨਾਰਮਲ ਦੀਆਂ ਰੇਂਜਾਂ ਨੇ, ਕੋਈ ਬਹੁਤੇ ਨਹੀਂਗੇ।
ਅੱਛਾ ਜੀ।
ਬਾਕੀ ਆਇਆ ਤਾਂ ਵੱਧ ਪਤਾ ਲੱਗਦਾ।
ਆ ਦੇਖਣ ਨੂੰ ਲੱਗਦਾ ਵੀ ਥੋੜਾ ਹਾਈ ਰੇਂਜ ਹੋਊਗਾ।
ਇੱਕ ਵਾਰ ਵੀ ਸਾਡਾ ਸਾਰਾ ਤੁਸੀਂ ਦਿਖਾਓ।
ਇੱਕ ਉਹ ਲੈ ਕੇ ਜਾਣਾ ਵੀਰੇ ਸੱਚ, ਮੈਂ ਉਦੋਂ ਵੀ ਬੋਟਲ ਓਪਨਰ ਚਾਹੀਦਾ ਡੈਡੀ ਜੀ ਨੂੰ, ਡੈਡੀ ਨੂੰ ਆਪਣੇ ਸਮਾਨ ਲਈ ਚਾਹੀਦੀ ਆ।
ਹਾਂ ਹਾਂ, ਬਹੁਤ ਬਹੁਤ ਬਹੁਤ। ਤੁਸੀਂ ਆ ਸਾਡੇ ਸਟੀਲ ਆ ਦੇਖਿਆ ਨਹੀਂ ਦੇਖਿਆ? ਆ ਕੋਈ ਨਹੀਂ ਕੋਈ ਨਹੀਂ, ਉਧਰੋਂ ਉਧਰੋਂ।
ਭੁਲੇਖਾ ਪੈ ਜਾਂਦਾ,
ਹਾਂ ਹਾਂ, ਆ ਜਾਓ ਆ ਜਾਓ ਆ ਜਾਓ, ਨਾਲੇ ਦਿਖਾ ਦਿਆਂ।
ਭੁਲੇਖਾ ਪੈ ਜਿਵੇਂ ਆਨਲਾਈਨ ਵੀਡੀਓ ਵੀ ਹੁੰਦੀਆਂ ਨੇ ਕਈ, ਉਵੇਂ ਹੋ ਜਾਣਾ ਸੀ।
ਹਾਂ ਬਾਕੀ ਸਾਨੂੰ ਆਹ ਪਿੱਤਲ ਵਾਲੇ ਕੰਮਾਂ ਦਾ ਵੀ ਬਹੁਤ ਆਇਆ ਕੱਲ ਵੀ, ਉਹ ਬੜੇ, ਮੈਂ ਕਹਿੰਦਾ ਇੱਕ ਫੋਨ ਗੱਲ ਪਿੱਤਲ ਦੇ ਡੋਂਗਿਆਂ ਦੀ ਉਹ ਬੋਲੀ ਜਾਣ ਬਸ ਵੀ ਪਿੱਤਲ ਦੇ ਡੋਂਗੇ, ਪਿੱਤਲ ਦੇ ਡੋਂਗੇ ਜਿੰਦੇ।
ਹਾਂ ਪਿੱਤਲ ਇਹ ਸੋਹਣੇ ਬਹੁਤ ਲੱਗਦੇ ਆ, ਜੱਚਦੇ ਵੀ ਆ।
ਇੱਕ ਵਾਰ ਸਾਡਾ ਸਾਰਾ ਜ਼ਰੂਰ ਆਓ ਦਿਖਾਓ ਰਵੀ ਜੀ ਮਾੜਾ ਜਿਹਾ।
ਹਾਂਜੀ ਹੁਣ ਚੀਜ਼ਾਂ ਚੇਂਜ ਹੋ ਗਈਆਂ ਥੋੜੀਆਂ ਜਿਹੀਆਂ।
ਹਾਂਜੀ ਹਾਂਜੀ, ਇਹ ਤੋਂ ਜ਼ੈਡ ਆਈਟਮ ਸਾਰੀ
ਬਾਕੀ ਅਸਲੀ ਜਿਹੜੀ ਤੁਹਾਨੂੰ ਚੀਜ਼ ਦੇਖਣੀ ਆ ਨਾ ਉਰੇ ਵੀਡੀਓ ਦੇ ਵਿੱਚ ਆਪਾਂ ਦੇਖਣਾ ਤੇਜ਼ ਤੇਜ਼ ਛੋਟਾ ਛੋਟਾ ਨਾ, ਅਸਲੀ ਉਰੇ ਆ ਕੇ
ਆਹ ਕਿੰਨੇ
ਆ ਵੀ
ਐਕਸਪੀਰੀਅੰਸ ਕਰਨਾ।
ਸੋਹਣੇ ਆ ਗਏ।
ਵਰਸਾਚੇ ਦਾ ਆ ਗਿਆ ਜੀ।
ਆਹ ਬਾਲੇ ਸੋਹਣੇ ਨੇ ਨਾ, ਮੈਂ ਵੀ ਏਰੀਆ ਤੇ ਨਹੀਂ ਗਈ।
ਆਹ ਦੇਖੋ ਤੁਸੀਂ,
ਉਹ ਕਿੰਨੀਆਂ ਸੋਹਣੀਆਂ ਨੇ।
ਇਹ ਵਰਸਾਚੇ ਦੇ ਤਿੰਨ ਚਾਰ ਤਰ੍ਹਾਂ ਦੇ ਆ ਗਏ। ਇਹਦੀ ਕੈਟਲ ਦੇਖੋ, ਟੀ ਕੈਟਲ ਕਿੰਨੀ ਸੋਹਣੀ ਆਈ ਹੈ।
ਮੇਰਾ ਕੈਟਲ ਲੈਣ ਨੂੰ ਇਹਨਾਂ ਜੀ ਕਰਦਾ, ਘਰ ਦੇ ਨਹੀਂ ਮੰਨਦੇ ਹੈਗੇ।
ਉਹ ਪਿਛਲੀ ਕੈਟਲ ਦੇਖੋ ਛੋਟੀ ਜੀ।
ਉਹ ਨਿੱਕੀ ਹੈ ਨਾ, ਬੜੀ ਪਿਆਰੀ ਹੈ ਯਾਰ, ਬੜਾ ਸੋਹਣਾ ਸੈੱਟ ਆ।
ਹਾਂਜੀ ਹਾਂ, ਹਾਂਜੀ,
ਆਹ ਕਿੰਨੇ ਸੋਹਣੇ ਆ।
ਆ ਵੀ
ਇਹ ਸਾਰੀ ਫੈਮਿਲੀ ਉਹ ਆ ਗਈ, ਛੋਟੇ ਕੱਪਾਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ।
ਆ ਮੈਨੂੰ ਚਾਰ ਪਾਉਣਾ, ਉਹ ਦੇਖ ਲਿਖਿਆ ਹੋਇਆ, ਚਮਚੇ ਤੋਂ ਬਚ ਕੇ ਰਹੋ।
ਆਹ ਤੇ ਬੜਾ ਵਧੀਆ ਚਮਚਿਆਂ ਤੋਂ ਆ ਦੇਖੋ ਜੀ, ਚਮਚਿਆਂ ਤੋਂ ਬਚ ਕੇ ਰਹੋ,
ਹਾਂ ਚਮਚੇ ਬਚ ਕੇ। ਇੱਕ ਤਾਂ ਲਿਖਿਆ ਸੀ ਮਿਰਚ ਪਾ ਕੇ ਵੀ ਤਿੱਖੀ ਆ ਪਰ ਸਵਾਦ ਆ।
ਨਿੰਬੂ ਦਾ ਅਚਾਰ ਲਵੇ ਚੰਨ ਚਾੜ।
ਲੈ ਕਿੰਨੇ ਯਾਰ ਵਾਲੇ ਘੈਂਟ ਨੇ ਨਾ, ਕਿੰਨੇ ਕਿਊਟ ਲੱਗਦੇ ਆ।
ਬਾਕੀ ਸ਼ੂਗਰ ਕਾਫੀ ਆ ਗਈ, ਪਿੱਤਲ ਦਾ ਡਿਨਰ ਸੈੱਟ ਆ ਗਿਆ।
ਆਹ ਡਿਫਰੈਂਟ ਆ ਜਿਹੜਾ ਸੈੱਟ, ਪਹਿਲਾਂ ਨਹੀਂ ਸੀਗਾ।
ਹਾਂਜੀ ਹਾਂ, ਇਹਦੇ ਤੇ ਕਾਫੀ ਡਿਸਕਾਊਂਟ ਲਾਏ ਹੋਏ ਨੇ ਰਵੀ ਸਾਡੇ ਉੱਦਾਂ।
ਅੱਛਾ ਜੀ।
ਇਹ ਸਾਡਾ ਜਿਵੇਂ ਪਿੱਤਲ ਦਾ ਸੈੱਟ ਆ 25 ਤੋਂ 28 ਹਜ਼ਾਰ ਦੀ ਰੇਂਜ ਸੀਗੇ, ਪਰ ਇਸ ਟਾਈਮ ਨੈਟ 20,000 ਲਾਤਾ ਇਹਦਾ ਰੇਟ।
ਹਾਂਜੀ। 20 ਤੇ ਲਾਤਾ।
ਬੜਾ ਜ਼ਿਆਦਾ ਸੋਹਣਾ ਆ,
20,000 ਵਧੀਆ ਵਿਕਿਆ ਇਸ ਵਾਰ।
ਕਿੰਨਾ ਸੋਹਣਾ ਯਾਰ ਡਿਜ਼ਾਈਨ ਨੇ ਨਾ ਪੂਰੇ ਪਲੇਟਾਂ ਤੇ।
ਹਾਂਜੀ ਹਾਂ, ਇਹ ਹੁਣ ਫੇਰ ਨਵੇਂ ਮਾਡਲ 'ਚ ਹੀ ਆਇਆ ਹੋਇਆ, ਵਜਨ ਬਹੁਤ ਹੈ ਇਹਦਾ ਸੈੱਟ ਦਾ।
ਕਿੰਨੇ ਪੀਸ ਸੈੱਟ ਆ ਵੀਰੇ?
ਇਹ ਆਹੀ 51 ਪੀਸ ਹੈ ਜੀ।
ਅੱਛਾ, ਸਾਰੀਆਂ ਚੀਜ਼ਾਂ ਨੇ ਵੀਰੇ ਇਹਦੇ ਵਿੱਚ ਫੁੱਲ ਹੀ ਆ।
ਹਾਂਜੀ ਹਾਂਜੀ, ਇੱਕ ਆਹ ਆਏ ਹੋਏ ਨੇ ਬੌਨ ਚਾਈਨਾ ਦੇ ਸੈੱਟ, ਗੋਲਡ ਪਲੇਟਡ, ਇਹ ਵੀ ਬਹੁਤ ਸੋਹਣੇ ਨੇ ਸੈੱਟ, 15,000 ਦੀ ਰੇਂਜ ਦੇ ਵਿੱਚ ਵਿੱਚ,
ਅੱਛਾ ਜੀ। ਹੂੰ ਹੂੰ।
ਕਿੰਨਾ ਸੋਹਣਾ ਡਿਜ਼ਾਈਨ ਹੈ ਚਲੋ ਤੇ
ਟਿਪ ਟੌਪ ਪੂਰਾ ਜੀ।
ਆਹ ਬਿਨ ਮਾਂ ਸਾਰੇ
ਕੁਆਲਿਟੀ ਦਾ ਕਿੰਨਾ
ਦੋਨੇ ਡੋਂਗੇ ਨੇ ਆ, ਚਾਹੇ ਦੋ ਢੱਕਣ ਵਾਲੇ ਦੋਨੇ ਡੋਂਗੇ ਜੀ,
ਸੋਹਣੇ ਲੱਗ ਰਹੇ ਨੇ। ਅੱਛਾ ਜੀ।
ਪੂਰੀ ਹਾਈ ਟੱਚ ਕੁਆਲਿਟੀ ਹੈ, ਮਹਾਰਾਜਾ ਲੁੱਕ।
ਨਹੀਂ, ਬਹੁਤ ਸੋਹਣੇ ਲੱਗ ਰਹੇ ਆ, ਪਿਆਰੇ ਲੱਗਦੇ। ਇਹ ਕੈਮਰਾ ਜਸਟੀਫਾਈ ਨਹੀਂ ਕਰ ਰਿਹਾ ਹੈਗਾ।
ਅੱਛਾ ਜੀ,
ਹਾਂ, ਅਸਲ 'ਚ ਦੇਖਣ 'ਚ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ।
ਆ ਵੀ ਪਏ ਨੇ ਇੱਧਰ ਨਵੇਂ ਆਏ ਹੋਏ ਸੈੱਟ, ਸਾਰੀ ਨਵੀਂ ਰੇਂਜ ਹੁਣ ਦੀਵਾਲੀ ਤੋਂ ਬਾਅਦ ਦੀ।
ਇਹ ਡਿਫਰੈਂਟ ਦੀਵਾਲੀ ਤੋਂ ਬਾਅਦ ਵਾਲੀ ਹੈਗੀ।
ਇਹ ਹੁਣ ਦੀਵਾਲੀ ਤੋਂ ਬਸ ਜਦੇ ਅਪਡੇਟ ਕੀਤਾ ਆਪਾਂ ਨਾਲ ਦੀ ਨਾਲ।
ਨਹੀਂ, ਹੁਣ ਵਿਆਹਾਂ ਵਾਲੀ ਆ ਗਈ, ਅੱਗੇ ਵਿਆਹ ਸ਼ੁਰੂ ਹੋ ਜਾਣੇ ਆ।
ਆ ਹੁਣ ਜਿਵੇਂ ਸਵੇਰੇ ਆਉਂਦੀ ਸਾਰੇ ਸੈੱਟ, ਇਹ ਵੀ ਕਾਫੀ ਦੂਰੋਂ ਲੈਣ ਆਏ ਸੀ ਸਾਡੇ ਤੋਂ, ਤੇ ਉਹਨਾਂ ਨੇ ਜਿਵੇਂ ਪਹਿਲਾਂ ਹੀ ਵੀਡੀਓ 'ਚ ਦੇਖਿਆ ਹੋਣਾ, ਤਾਂ ਹੁਣ ਉਹ ਆ ਕੇ ਲੈ ਕੇ ਗਏ ਆ,
ਅੱਛਾ ਜੀ। ਹਾਂ ਹਾਂ ਹਾਂ, ਉਹ ਕਈ ਵਾਰ ਜਿਹੜੇ ਦੇਖ ਲੈਂਦੇ ਨੇ, ਉਹ ਕਹਿੰਦੇ ਨੇ ਆਹੀ ਲੈਣਾ।
ਭੇਜਣਾ ਉਹਨਾਂ ਨੇ ਵੀ ਬਾਹਰ ਆ।
ਅੱਛਾ ਜੀ।
ਬਾਕੀ ਇੱਧਰ ਅੱਜ ਕਟਲਰੀ ਸਟੈਂਡ ਆਏ ਹੋਏ ਨੇ ਹੋਲਡਰ ਨਵੇਂ।
ਬਾਕੀ ਜੋ ਤੁਸੀਂ ਆਏਂਗੇ ਹੋ ਫੇਰ ਆਹ ਕੀ ਟੈਪ ਆ ਵੀਰੇ ਫਿਲਟਰ ਵਾਲੀ?
ਇਹਦੇ 'ਚ ਨਾ ਇਹ ਅੱਜ ਕੱਲ੍ਹ ਜੀ ਬਸ ਨਾਲ ਦੀ ਨਾਲੇ ਪਾਣੀ ਗਰਮ ਜਿਹੜਾ ਕਹਿੰਦੇ ਆਪਾਂ,
ਗਰਮ ਵਾਲੀ ਆ ਗਈ।
ਅੱਛਾ, ਗਰਮ ਪਾਣੀ।
ਇਹਨੂੰ ਲਾਓ, ਔਨ ਕਰੋ, ਜਾਣੀ ਅੱਧਾ ਗਲਾਸ ਨਹੀਂ ਨਿਕਲਦਾ, ਨਾਲ ਦੀ ਨਾਲ ਪਾਣੀ ਗਰਮ ਜਿੰਨਾ ਵੀ।
ਉਹ ਠੀਕ ਆ, ਠੀਕ ਆ, ਠੀਕ ਆ।
ਨਾਰਮਲ ਜਿਹਾ ਰੇਟ ਆ, ਕੋਈ ਬਹੁਤੀ ਮਹਿੰਗੀ ਨਹੀਂ, 950 ਰੁਪਏ ਦੀ ਆ।
ਉਹ ਠੀਕ ਆ।
ਫਿਟਿੰਗ ਕਰਾਉਣੀ ਹੈ ਜਿਹੜੀ, ਇੰਨਾ ਕੁ ਖਰਚਾ ਉੱਤੇ ਆ ਜਾਊਗਾ, ਉਹਦੇ ਤੇ ਆ ਜਾਊਗਾ।
ਉਹ ਤਾਂ ਡਿਫਰੈਂਟ ਆ। ਹਾਂ,
ਇੱਕ ਆ ਕਟਲਰੀ ਸੈੱਟ ਬੜਾ ਪਿਆਰਾ ਜਿਹਾ, ਜਾਣੀ ਆਪਣੇ ਆਪ ਨੂੰ ਕਈ ਚੀਜ਼ਾਂ ਪਸੰਦ ਆਉਣ।
ਇਹ ਤੁਸੀਂ ਮਹਿਕ ਨੂੰ ਨਾ ਦਿਖਾਓ।
ਨਹੀਂ ਨਹੀਂ, ਇਹਨੂੰ ਦੇਖੋ ਨੇੜਿਓਂ, ਇਹਦੇ ਜਿੰਨੇ ਡਿਜ਼ਾਈਨ ਇਹਦੇ ਬਸ ਸੇਮ ਇਦਾਂ ਦੇ ਹੀ ਨੇ।
ਇਹ ਮੈਨੂੰ ਬਾਹਲੇ ਪਸੰਦ ਨੇ।
ਬਾਹਲੇ ਸੋਹਣੇ ਨੇ
ਹਾਂਜੀ
ਆਹ ਤਾਂ ਬਾਹਲੀ ਜ਼ਿਆਦਾ ਸੋਹਣੀ ਆ।
ਸਾਰੇ। ਇਹਨਾਂ ਵਿੱਚ ਸਾਰਾ ਕੁਝ ਆ ਗਿਆ ਵੀ ਚਮਚੇ ਛੋਟੇ, ਫੋਰਕ, ਨਾਈਫ।
ਹਾਂਜੀ ਹਾਂਜੀ,
That's nice nice.
ਦੋਨੇ।
ਆਹ ਲੈਦਰ ਜਿਹੇ ਵਾਲੇ ਵੀ ਸੋਹਣੇ ਲੱਗਦੇ ਆ ਦੇਖਣ ਨੂੰ। ਹੈਗੀ ਮਤਲਬ ਕਿ ਲੁੱਕ ਹੁੰਦੀ ਆ ਲੈਦਰ ਦੀ।
ਹਾਂਜੀ, ਲੈਦਰ ਲੁੱਕ। ਹਾਂਜੀ ਹਾਂਜੀ, ਇਸੇ ਗੱਲ ਉਹ ਵੀ
ਇੱਕ ਯਾਰ ਆਹ ਚੀਜ਼ ਬੜੀ ਘੈਂਟ ਲੱਗੀ ਇਹਦੀ, ਲੁੱਕ ਹੀ ਆ ਨਾ ਖਿੱਚਦੀ ਆ ਦੇਖਣ ਨੂੰ, ਹੈਗੀ ਸਿੰਪਲ ਆ।
ਹੈਗੀ ਸਿੰਪਲ ਆ, ਪਰ ਜਿਵੇਂ ਡੇਲੀ ਯੂਜ਼ ਲਈ ਬਹੁਤ ਸੋਹਣੀ ਟਰੇ ਆ।
ਲਿਖਿਆ ਕੀ ਉਹਦੇ ਤੇ? I am not urea, I am 100% melamine food grade. ਆ ਸਾਰੇ ਕਿੰਨੀਆਂ ਘੈਂਟ ਲੱਗਦੀਆਂ ਨੇ ਨਾ ਪਈਆਂ, ਲੈਗੋ ਵਾਂਗੂ ਲੱਗਦੀਆਂ ਨੇ, ਬੜੀਆਂ ਸੋਹਣੀਆਂ ਫਿੱਟ ਹੋਈਆਂ ਹੋਈਆਂ ਨੇ ਇੱਕ ਦੂਜੇ 'ਚ।
ਸੈਲੋ ਦੀਆਂ ਨੇ, ਬਹੁਤ ਸੋਹਣੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਨੇ।
ਹਾਂ, ਇਹ ਵੀ ਮੈਨੂੰ ਆਉਂਦੀ ਸਰ ਮੇਰੀ ਇਹ ਤੇ ਨਿਗਾਹ ਗਈ।
ਪੁਰਾਣੀਆਂ ਵਰਤ ਲੀਆਂ, ਹੁਣ ਇਹ ਲੈ ਕੇ ਚੱਲਦੇ ਆ। ਮੰਮੀ ਨੂੰ ਪੁੱਛਦੀ ਆ ਵੀ ਲੈ ਆਵਾਂ ਇੱਕ ਦੋ, ਕਿਉਂਕਿ ਉਹ ਪੁਰਾਣੀਆਂ ਨਹੀਂ ਹੁਣ ਨਾ, ਉਹ ਤਾਂ ਲੈਣ ਲੱਗ ਗਿਆ ਇੱਥੋਂ, ਰੰਗ ਜਿਹਾ ਲੈਣ ਲੱਗ ਗਿਆ।
ਰੰਗ ਜਿਹਾ ਰਹਿਣ ਲੱਗ ਗਿਆ।
ਆ ਬਹੁਤ ਸੋਹਣੀ ਆ, ਦੋ ਕੱਪ ਜਿਵੇਂ ਡੇਲੀ ਯੂਜ਼ ਲਈ।
ਹਾਂ, ਕੋਈ ਆ ਗਿਆ ਮਾੜਾ ਮੋਟਾ।
ਆਪਾਂ ਘਰੇ ਵੀ ਤਾਂ ਟਰੇ 'ਚ ਹੀ ਉਹ ਕਰਦੇ ਆ।
ਹਾਂ ਹਾਂ, ਵਧੀਆ।
ਆ ਜੱਗ ਦਾ ਬਣਾਤਾ, ਇਹਦਾ ਹੈਂਡਲ ਲਾਉਣਾ ਹੀ ਭੁੱਲ ਗਈ।
ਕਿੱਡਾ ਜ਼ਿਆਦੇ ਵੱਡਾ।
ਮੈਨੂੰ ਲੱਗਦਾ 1.5 ਕਿੱਲੋ ਦਾ ਹੋਣਾ ਆ।
ਆਪ ਦਾ ਵੀ ਕਿੰਨਾ ਵਜਨ ਹੋਣਾ ਇਹਦਾ ਨਾ?
ਹਾਂਜੀ, ਮੈਨੂੰ ਲੱਗਦਾ ਕਿੱਲੋ ਪਾਣੀ ਪੈ ਜਾਂਦਾ ਹੋਣਾ, ਵੱਧ ਹੀ ਪੈ ਜਾਂਦਾ,
ਕਿਲੋ ਤੇ ਕਰੀਬ ਹੋਣਾ, ਨਹੀਂ ਕਿਲੋ ਤੋਂ ਘੱਟ ਹੋਊਗਾ।
ਪਤਾ ਨਹੀਂ।
ਕਿਲੋ ਬਹੁਤ ਹੋ ਜਾਂਦਾ।
ਆਹ ਬੜਾ ਸੋਹਣਾ ਲੱਗਿਆ ਯਾਰ, ਆਹ ਬੜਾ ਸੋਹਣਾ ਲੱਗਿਆ।
ਬਾਹਲਾ ਵੱਡਾ ਆ।
ਕੰਮ ਪਤਾ ਨਹੀਂ ਕੀ ਪੀਣ ਦੇ ਆਊਗਾ।
ਸਿੰਘ ਸਾਹਿਬ, ਤੁਸੀਂ ਦੁੱਧ ਪੀਣ ਲਈ ਆ ਲੈ ਜਾਓ, ਮੰਮੀ ਨੂੰ ਟੈਨਸ਼ਨ ਪੈ ਜਾਣੀ।
ਮੰਮੀ ਨੇ ਕਹਿਣਾ ਬਸ ਕਰ ਦੋ।
ਮੰਮੀ ਕਹਿੰਦੇ ਤੇ ਬੁਰੀ ਬੰਨੀ ਆ, ਇਹ ਚੱਕ ਲਿਆਂਦਾ।
ਸਹੀ ਗੱਲ ਆ, ਇੰਨਾ ਦੁੱਧ ਪੀਵੇ ਨਾ ਬੰਦਾ, ਨਜ਼ਾਰਾ। ਉਹ ਸਟੀਲ ਦੇ ਵੀ ਸੋਹਣੇ ਨੇ, ਪਰ ਇਹ ਜ਼ਿਆਦਾ ਹੀ ਵੱਡਾ।
ਉਹ ਸਟੀਲ ਦੇ ਤਾਂ ਬਹੁਤ ਸੋਹਣੇ ਆ, ਪਰ ਕੀ ਕਹਿੰਦੇ ਇਹ ਊਂ ਮਤਲਬ ਵੀ ਇਹ ਸ਼ੋਅ ਲਈ ਰੱਖਣ ਲਈ ਨੇ ਜ਼ਿਆਦਾ ਸੋਹਣੇ।
ਹਾਂ ਹਾਂ,
ਡੈਡੀ ਕਹਿੰਦੇ ਹੁਣ ਭਾਂਡੇ ਲਿਆਉਣੇ ਬੱਸ ਕਰ ਦੋ, ਕਹਿੰਦੇ ਸ਼ੋਅ ਲਈ ਰੱਖਣ ਨੂੰ ਵੀ ਕੋਈ ਜਗ੍ਹਾ ਨਹੀਂ ਬਚੀ ਹੈਗੀ। ਮੈਂ ਕਿਹਾ ਆਪਣੇ ਨਾਲ ਧੋਖਾ ਹੋ ਗਿਆ।
ਇਹ ਧੋਖਾ ਨਹੀਂ, ਜਦ ਤੂੰ ਹਰੇਕ ਵਾਰ ਆਏਂਗੀ ਨਾ, ਅਗਲੀ ਵਾਰ ਆਏਂਗੀ, ਤੈਨੂੰ ਫੇਰ ਲੱਗੂ ਵੀ ਧੋਖਾ ਹੋ ਗਿਆ।
ਆਹ ਬਾਹਲੇ ਜ਼ਿਆਦਾ ਸੋਹਣੇ ਆ ਉਹਦੇ ਨਾਲ ਵੀ।
ਹੁਣ ਮੇਰਾ ਵੀ ਜੀ ਕਰਨ ਲੱਗ ਗਿਆ ਵੀ ਆਹ ਲੈ ਜੀ, ਪਰ ਮੰਮੀ ਨੇ ਇੰਨੀਆਂ ਗਾਲਾਂ ਕੱਢਣੀਆਂ ਨੇ।
ਮੰਮੀ ਪਹਿਲਾਂ ਹੀ ਗਾਲਾਂ ਕੱਢੀ ਜਾਂਦੇ ਆ, ਕਹਿੰਦੇ ਟੇਬਲ ਭਰਤਾ ਲਿਆ ਲਿਆ ਕੇ।
ਇਹ ਜਾਂ ਆਪਾਂ ਫਿਰ ਜਾਣ ਲੱਗੇ ਲੈ ਜਾਂਗੇ।
ਇਹਦਾ ਆਹ ਫਾਇਦਾ ਆ,
ਹਾਂ, ਕੱਪ ਵੀ ਬਣ ਜਾਂਦਾ।
ਕੱਪ ਯੂਜ਼ ਕਰ ਸਕਦੇ ਹੋ। ਇਹ ਇਹਨਾਂ
ਇਹ ਬੋਟਲ ਓਪਨਰ ਵੀ ਆ, ਦੋਨੇ ਚੀਜ਼ਾਂ ਨੇ। ਟਿਨ ਕਟਰ ਵੀ ਆ, ਹਾਂ, ਬੋਟਲ ਓਪਨਰ ਵੀ ਆ, ਟਿਨ ਕਟਰ ਵੀ ਆ, ਪਰ ਕੱਲਾ ਬੋਟਲ ਓਪਨਰ ਸੋਹਣਾ ਲੱਗਦਾ, ਛੋਟਾ ਜਿਹਾ ਕੰਪੈਕਟ ਜਿਹਾ ਨਾ।
ਦੋਨੇ ਚੀਜ਼ਾਂ ਆਹ ਬਹੁਤ ਸੋਹਣਾ ਲੱਗਦਾ, ਨਾਲੇ ਮਤਲਬ ਰਾਇਲ ਜੀ ਲੁੱਕ ਵੀ ਲੱਗਦੀ ਆ, ਵਧੀਆ ਆ।
ਹਾਂ, ਨਹੀਂ ਸੋਹਣਾ।
ਇੱਕ ਤਾਂ ਡਾਕਟਰ ਵੀਰੇ ਨੇ ਪੁੰਨ ਲੈ ਲਿਆ, ਕਰਮਾਂ ਵਾਲਾ ਸੀਗਾ, ਐਕਸਰੇ ਨਾਰਮਲ ਆਇਆ।
ਡੈਡੀ ਵਾਂਗੂ ਪੁੱਠਾ ਹੀ ਨਾ ਦੇਖੀ ਜਾਏ, ਡੈਡੀ ਪੁੱਠਾ ਹੀ ਦੇਖੀ ਗਏ।
ਨਾ ਮੈਨੂੰ ਤਾਂ ਦੇਖ ਰਿਹਾ ਨਾ।
ਰੀੜ ਦੀ ਹੱਡੀ ਟੇਢੀ ਆ।
ਆ ਬਿੰਗੀ ਕਾਹਤੇ ਆਇਆ ਯਾਰ?
ਉਹ ਮੈਨੂੰ ਤਾਂ ਆਪ ਨਹੀਂ ਸਮਝ ਆਈ।
ਹੈ ਆਹ ਨਹੀਂ ਜਿਹੜਾ ਇਹਨਾਂ ਦੇ ਮੈਨੂੰ ਲੱਗਦਾ ਉਹਦੇ ਕਰਕੇ ਆਉਂਦੀ ਆ।
ਹਾਂ, ਟੇਢ ਟੇਢ ਚ ਐਂ ਕਰਵ ਜੀ ਆ ਰੀੜ੍ਹ ਦੀ ਹੱਡੀ ਚ,
ਹਾਂ, ਐ ਐ ਜਾਂਦੀ ਐ, ਇੱਧਰ ਨੂੰ ਨਹੀਂ ਜਾਂਦੀ ਹੁੰਦੀ ਜਿਵੇਂ।
ਪਤਾ ਨਹੀਂ ਤੇ ਪਈ ਨਹੀਂ ਸਹੀ ਹੋਣੀ, ਪਤਾ ਨਹੀਂ ਕੀ ਚੱਕਰ ਆ ਜਾਂ।
ਹਾਂ, ਇਹ ਵੀ ਹੋ ਜਾਂਦਾ ਕਈ ਵਾਰੀ, ਪੈਣ ਨਾਲ ਵੀ ਹੋ ਜਾਂਦਾ।
ਕਈ ਵਾਰ ਐਕਸਰੇ ਦੇਖਣ ਵਾਲੇ ਵੀ
ਆਹ ਦੇਖ ਨਾ, ਤੈਨੂੰ ਲੱਗਦੀ ਆ?
ਹਾਂ, ਲੱਗਦੀ ਆ ਉੱਥੇ, ਅਸੀਂ ਤਾਂ ਫੋਟੋ ਦੇਖ ਕੇ ਹੀ ਕਹਿੰਦੇ ਸੀਗੇ।
ਚਾਚੀ ਨੂੰ ਕਹਿਣੀ ਆ।
ਹੈਗੀ ਆ, ਲੱਗਦੀ ਆ, ਹਾਂਜੀ ਹਾਂ।
ਹਾਂ, ਜਮਾ ਹੀ।
ਤੁਹਾਨੂੰ
ਉਹਨਾਂ ਨੇ ਕਹਿਣਾ ਤੁਸੀਂ ਟੇਢੀ ਕਰਤੀ।
ਆਹ ਦੇਖੀ, ਫੇਫੜੇ ਵੀ ਟੇਢੇ ਜਾਂਦੇ ਨੇ।
ਤੁਹਾਨੂੰ ਕੁੜੀ ਦੇ ਦੀ ਲੈ ਦੱਸ, ਢੂਈ ਚ ਫੇਫੜੇ ਕਿੱਧਰੋਂ ਆ ਗਏ?
ਆਹ ਦੇ ਮੂਹਰੇ ਦੀਦੇ ਹੁੰਦੇ ਨੇ ਜੀ, ਆਹ ਸਾਰੇ, ਆਹ ਸਾਰਾ ਮੂਹਰਲਾ ਦਿਸੂਗਾ।
ਰਿਬਸ ਨੇ ਆ, ਰਿਬ ਰਿਬ ਸਕੈਨ।
ਓਕੇ। ਹਾਂ, ਗੱਲਾਂ ਮਾਰਦੀ ਆਹ ਦੇਖ ਫੇਫੜੇ। ਐਨੀ ਮੈਂ ਕਮਲੀ ਨਹੀਂ, ਮੇਰੀਆਂ ਤਾਂ ਬਹੁਤ ਹੋਈਆਂ ਹੋਈਆਂ ਨੇ।
ਬਸ ਜੇ ਆ ਟੇਢੀ ਹੁੰਦੀ, ਡਾਕਟਰ ਨੇ ਜਦੀ ਕਹਿ ਦੇਣਾ ਸੀਗਾ ਵੀ ਪ੍ਰੋਬਲਮ ਆ ਭਾਈ।
ਨਹੀਂ, ਉਹ ਤਾਂ ਪੈਣ ਨਾਲ ਹੋ ਜਾਂਦਾ, ਉਹਦੇ ਨਾਲ ਨਹੀਂ ਹੈਗਾ।
ਹਾਂ, ਫੇਰ ਤਾਂ ਡਾਕਟਰ ਨੇ ਕਹਿ ਦੇਣਾ ਸੀ ਵੀ ਭਾਈ ਸਖਤ ਬਿਮਾਰੀ ਆ।
ਹਾਂ, ਇਹ ਤਾਂ ਜਦੋਂ ਐ ਪਈਆਂ ਨਾ ਜਦੋਂ, ਤੇ ਉਹਦੇ ਨਾਲ ਆ ਜਾਂਦੀ ਆ, ਹੋਰ ਕੋਈ ਗੱਲ ਨਹੀਂ ਹੈਗੀ।
ਐਵੇਂ ਪੈਸੇ ਲੱਗ ਗਏ ਬਿਨਾਂ ਗੱਲ ਤੋਂ।
ਚੱਲ ਚੱਲ, ਉਦਣ ਦੀ ਨੇ ਤਾਂ ਰੌਲਾ ਪਾਇਆ ਹੋਇਆ ਨਾ।
ਬਈ ਔਖੀ ਵੀ ਬਹੁਤ ਸੀ।
ਅੱਧੇ ਕੁ ਜਾਣੇ ਤਾਂ ਨਾ ਡਾਕਟਰ ਤੇ ਜਾ ਕੇ ਵੈਸੇ ਹੀ ਠੀਕ ਹੋ ਜਾਂਦੇ ਨੇ ਵੀ ਹੁਣ ਮੈਨੂੰ ਕੋਈ ਬਿਮਾਰੀ ਨਹੀਂ ਨਿਕਲੀ, ਮੈਂ ਠੀਕ ਆ।
ਨਹੀਂ, ਉਹ ਪਹਿਲਾਂ ਜਿਹੜੀ ਜਿਹੜੀ ਕੋਲ ਮੰਮੀ ਨੇ ਭੇਜਿਆ ਸੀ, ਉਹ ਕਹਿੰਦੀ ਤੇਰੀ ਹੱਡੀ ਵੱਧ ਰਹੀ ਆ।
ਇਹਨੇ ਮੈਨੂੰ ਦੱਸਿਆ, ਮੈਂ ਕਿਹਾ ਬੇਵਕੂਫ, ਜੇ ਹੱਡੀ ਵੱਧਦੀ ਹੋਵੇ ਪਰ ਵੀ ਬੈਠ ਵੀ ਨਹੀਂ ਸਕਦੇ।
ਹੂੰ ਹੂੰ
ਨਹੀਂ, ਮੈਂ ਨਹੀਂ ਮੰਮੀ, ਉਹ
ਉਹ ਤਾਂ ਜੇ ਹੱਡੀ ਡਿੱਗੀ ਵੀ ਹੋਵੇ, ਮੈਂ ਕਿਹਾ ਤਾਂ ਵੀ ਨਹੀਂ ਬੈਠ ਸਕਦੇ ਆਪਾਂ।
ਹੁਣ ਮੰਮੀ ਉਹ ਤਾਂ ਹੁਣ ਜਿਵੇਂ ਮੈਨੂੰ ਦੱਸਿਆ ਗਿਆ ਸੀ, ਮੇਰੇ ਦਰਦ ਬਹੁਤ ਹੁੰਦਾ ਸੀਗਾ, ਮੈਂ ਕਿਹਾ ਕੀ ਪਤਾ ਸੱਚੀ ਹੋਵੇ। ਉਹ ਕਹਿੰਦੀ ਐਕਸਰੇ ਕਰਾ ਕੇ ਦੇਖ ਲਈ ਭਾਵੇਂ, ਗੱਲ ਇਹੀ ਆਊਗੀ ਜਿਹੜੀ ਤੈਨੂੰ ਮੈਂ ਦੱਸੀ ਆ।
ਫਿਰ ਜੇ ਕਿਤੇ ਨੂੰ ਜਾਣਾ ਮੇਰਾ ਵੀ ਜਦੇ ਦਰਦ ਬੰਦ ਹੋ ਜਾਣਾ। ਹੁਣ ਕਹਿੰਦੇ ਨਾ ਸੱਸ ਟੌਂਟ ਮਾਰਦੀ ਆ।
ਕੱਲ ਕਿਉਂ ਕੱਲ ਪਰਸੋਂ ਵੀ ਸਹੀ ਸਾਹਿਬ ਨੂੰ ਪਤਾ ਹੀ ਆ ਕਿਵੇਂ ਸਫ਼ਰ ਕਰਕੇ ਆਂਦਾ ਆ, ਬਹੁਤ ਔਖੀ ਸੀਗੀ ਪੂਰੇ ਰਸਤੇ।
ਆ ਗੋਲੀਆਂ ਪਤਾ ਨਹੀਂ ਪੇਨ ਕਿਲਰ ਨੇ ਤਕੜੀਆਂ,
ਪੇਨ ਕਿਲਰ ਨੇ।
ਮੈਂ ਪੂਰੇ ਰਸਤੇ ਸੀਟ ਸਿੱਟ ਕੇ ਪਈ ਰਹੀ, ਬਾਹਲਾ ਔਖਾ ਸਫ਼ਰ ਸੀਗਾ।
ਉਹ ਤੋਂ ਬਾਅਦ ਠੀਕ ਹੋਏ।
ਭਾਈ ਚੌ ਸੀਗਾ, ਭੂਆ ਦੇ ਘਰ ਜਾਣਾ ਸੀ ਕੁੜੀ ਨੇ।
ਪਰ ਕੀ ਕਹਿੰਦੇ ਆ, ਕੋਈ ਉਹ ਨਹੀਂ ਸੀਗਾ ਬਾਹਲੀ ਇੰਨਾ ਜ਼ਿਆਦਾ ਦਰਦ ਹੁੰਦਾ ਸੀਗਾ, ਬਹੁਤ ਔਖਾ ਹੀ ਉਹ ਸੀ, ਉੱਥੇ ਵੀ ਬੈਠ ਨਹੀਂ ਹੋਇਆ।
ਦੂਰ ਵੀ ਬਹੁਤ ਆ।
ਦੂਰ ਵੀ ਬਹੁਤ ਸੀਗਾ, ਜਮਾਂ ਹੀ ਬੱਸ ਹੋ ਗਈ ਸੀਗੀ।
ਦੂਰ ਆ, ਦੂਰ ਚ ਥੱਕ ਜਾਂਦਾ ਬੰਦਾ।
ਇੱਕ ਧੂੰਆਂ ਧੂੰਆਂ ਸੀਗਾ ਜਿਹੜਾ ਗੱਡੀ 'ਚ ਵੀ ਚੜ ਰਿਹਾ ਸੀਗਾ ਥੋੜਾ ਥੋੜਾ, ਅੱਖਾਂ ਵੀ ਮੱਚਣ ਲੱਗ ਗਈਆਂ ਸੀ, ਬਹੁਤ ਔਖਾ ਹੋਇਆ।
ਫਿਰ ਆਪੇ ਦੇਖ ਲਾ ਹੁਣ ਉਹ ਏਰੀਏ ਦਾ ਤੇ ਆਹ ਏਰੀਏ ਦਾ ਫਰਕ ਹੈਗਾ ਕਿ ਨਹੀਂ?
ਹਾਈ ਆ ਬਸ ਜ਼ਮੀਨਾਂ ਘੱਟ ਨੇ ਉਰੇ।
ਜ਼ਮੀਨਾਂ ਚਾਹੇ ਘੱਟ ਨੇ, ਜੋ ਮਰਜ਼ੀ ਆ।
ਨਹੀਂ, ਅਸਲ ਦੇ ਵਿੱਚ ਪਤਾ ਕੀ ਆ, ਉਹ ਮਜਬੂਰੀ ਬਣ ਜਾਂਦੀ ਆ।
ਜ਼ਮੀਨਾਂ ਤੋਂ ਕੀ ਲੈਣਾ?
ਉਧਰ ਉਨੀ ਉਹ ਨਹੀਂ ਹੈਗੀ, ਸਹੂਲਤ ਨਹੀਂ ਹੈਗੀ। ਆਪਣੇ ਨੇ ਫੈਕਟਰੀਆਂ ਨੇ, ਕੁਛ ਨਾ ਕੁਛ ਕਿਤੇ ਨਾ ਕਿਤੇ ਬੰਦਾ ਉਹ ਸੇਲ ਕਰ ਦਿੰਦਾ, ਜਾਂ ਸੇਲ ਨਹੀਂ ਊਂ ਵੀ ਚੱਕ ਕੇ ਲੈ ਜਾਂਦੇ ਨੇ।
ਉਹ ਕਹਿੰਦੇ ਗੱਠਾਂ ਚੱਕ ਕੇ ਨਹੀਂ ਰਹੇ, ਸਾਡੇ ਖੇਤਾਂ 'ਚ ਪਈਆਂ ਚੱਕ ਕੇ ਨਹੀਂ ਰਹੇ।
ਉਹਨਾਂ ਦੇ ਚੱਕਦੇ ਨਹੀਂ ਹੈਗੇ।
ਉਹੀ ਹੈ ਨਾ ਫਿਰ, ਘੱਟ ਜ਼ਮੀਨ ਦਾ ਫਾਇਦਾ, ਗੱਠਾਂ ਤਾਂ ਆਪਣੇ ਨਾਲ ਦੀ ਨਾਲ ਚੱਕੀਆਂ ਗਈਆਂ।
ਨਹੀਂ, ਉਹ ਆਪਣੀ ਫੈਕਟਰੀਆਂ ਦਾ ਵੀ ਫਾਇਦਾ ਤਾਂ ਹੈਗਾ ਹੀ ਆ ਨਾ ਕੋਈ ਨਾ ਕੋਈ ਉਹਦੇ ਕਰਕੇ।
ਆਪਣੇ ਗੱਠਾਂ ਦਾ ਨਾ ਐ ਆ ਨਾ, ਤੁਹਾਡੇ ਵੱਲ ਆਹ ਗੁੱਜਰ ਨਹੀਂ ਨਾ ਬੈਠੇ ਕੋਈ ਵੀ,
ਹਾਂਜੀ।
ਹਾਂ,
ਆਪਣੇ ਵੱਲ
ਹਾਂ, ਜ਼ਮੀਨ
ਗੁੱਜਰ ਚੱਕ ਆਪਣੇ ਤਾਂ ਗੁੱਜਰ
ਇਹ ਬਹੁਤ ਜ਼ਿਆਦਾ ਨੇ,
ਉਹਨਾਂ ਨਾਲ ਵੀ ਬਹੁਤ ਫਰਕ
ਚੱਕਦੇ ਆ।
ਕਿਉਂਕਿ ਇਹਨਾਂ ਕੋਲ ਡੰਗਰ ਬਹੁਤ ਜ਼ਿਆਦਾ ਨੇ, ਇਹਦੇ ਕਰਕੇ ਆਪਣੀ ਪਰਾਲੀ ਤਾਂ ਨਾਲ ਦੀ ਨਾਲ ਭੱਜ ਜਾਂਦੀ ਆ।
ਆ। ਉਹਦੇ ਕਰਕੇ ਫਾਇਦਾ ਵੀ ਹੈਗਾ ਆ।
ਚਲੋ ਭਾਈ, ਮੈਂ ਤਾਂ ਕੰਮ ਕਰਨਾ, ਪਿੱਛੋਂ ਮੈਨੂੰ ਆਵਾਜ਼ ਆ ਜਾਣੀ ਆ।
ਚਲੋ ਜੀ।